ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਜਿਹੜਾ ਆਪਣਾ ਸ਼ਰਾਬ ਫੈਕਟਰੀ ਵਾਲਾ ਮੋਰਚਾ ਲੱਗਿਆ ਸੀਗਾ, ਉਹਦੇ ਸਬੰਧ ਦੇ ਵਿੱਚ ਅੱਜ ਆਪਣੀ 18 ਤਰੀਕ NGT ਦੇ ਸੀਗੀ। ਆਪਣੇ ਵਕੀਲ ਨੇ ਪੂਰਾ ਪੱਖ ਰੱਖਿਆ ਅਤੇ ਇਸ ਦੀ ਤਰੀਕ ਹੁਣ 2 ਅਪ੍ਰੈਲ ਪੈ ਚੁੱਕੀ ਆ। ਸੋ ਅਸੀਂ ਅੱਜ ਇੱਥੇ ਤਰੀਕ ਸਾਰੇ ਬੰਦੇ ਤਰੀਕ ਭੁਗਤਣ ਵਾਸਤੇ ਆਏ ਸੀਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, NGT ਦੇ ਬਾਹਰ ਖੜੇ ਆ। NGT ਦੇ ਵਿੱਚ ਅੱਜ ਸਾਡਾ ਜ਼ੀਰਾ ਮੋਰਚਾ ਵਾਲਾ ਜਿਹੜਾ ਕੇਸ ਹੈ, ਉਹਦੀ ਫਾਈਨਲ ਆਰਗੂਮੈਂਟਸ ਦੀ ਸ਼ੁਰੂਆਤ ਹੋਈ ਹੈ ਤੇ ਸਾਡੇ ਵਕੀਲ ਸਾਹਿਬ ਕੋਲਿਨ ਗੋਨਸਾਲਵੇਜ਼ ਜੀ ਨੇ ਅੱਜ ਜਿਹੜੇ ਮੇਨ ਆਰਗੂਮੈਂਟ ਸੀਗੇ ਉਹ ਰੱਖ ਦਿੱਤੇ ਹੈ ਤੇ 2 ਅਪ੍ਰੈਲ ਜਿਹੜੀ ਹੈ ਫਰਦਰ ਡੇਟ ਪਾਈ ਗਈ ਹੈ। ਹੁਣ ਮਾਲਬਰੋਜ਼ ਨੂੰ ਮੌਕਾ ਦਿੱਤਾ ਜਾਏਗਾ, ਉਹਨਾਂ ਦੇ ਵਕੀਲ ਸਾਹਿਬ ਆਪਣੀ ਗੱਲ ਰੱਖਣਗੇ ਤੇ ਉਸ ਤੋਂ ਬਾਅਦ ਇਹ ਪੰਜਾਬ ਦਾ ਜਿਹੜਾ ਬਹੁਤ ਹੀ ਇੱਕ ਇੰਪੋਰਟੈਂਟ ਗਰਾਊਂਡ ਵਾਟਰ ਪੋਲਿਊਸ਼ਨ ਦਾ ਕੇਸ ਹੈ, ਉਹਦੇ ਬਾਰੇ ਅੱਗੋਂ ਦੇਖਦੇ ਹਾਂ ਕਿ ਗੱਲ ਜਿਹੜੀ ਹੈ ਉਹ ਕਿਸ ਤਰ੍ਹਾਂ ਅੱਗੇ ਵੱਧਦੀ ਹੈ। ਤੇ ਸਾਰਿਆਂ ਨੂੰ ਇਹ ਬੜਾ ਇੱਕ ਇੰਪੋਰਟੈਂਟ ਕੇਸ ਹੈ, ਸਾਰਿਆਂ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ। Thank you very much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।